ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਐਸਾ ਕੋਈ ਦਾਸ ਹੋਏ ਤਾਹਿ ਮਿਲੈ ਭਗਵਾਨ। ਬਾਬਾ ਕਬੀਰ ਜੀ ਕਹਿੰਦੇ ਮਨ ਵਿੱਚ ਖਿਆਲ ਆਇਆ ਵੀ ਰੋੜਾ ਬਣ ਜਾ। ਸੁਣਿਓ, ਕਹਿੰਦੇ ਰੋੜਾ ਬਣ ਗਿਆ, ਪਰ ਕਹਿੰਦੇ ਤੁਰੇ ਜਾਂਦੇ ਰਾਹੀ ਦੇ ਪੈਰ 'ਚ ਠੋਕਰ ਵੱਜੀ, ਠੇਡਾ ਵੱਜਿਆ, ਦਰਦ ਹੋਇਆ। ਮਨ ਵਿੱਚ ਖਿਆਲ ਆਇਆ, ਓ ਮਨਾ, ਜੇ ਤੂੰ ਰੋੜਾ ਵੀ ਬਣ ਗਿਆ ਨਾ, ਤੁਰੇ ਜਾਂਦੇ ਰਾਹੀਆਂ ਦੇ ਪੈਰ ਦਾ ਰੋੜਾ ਬਣ ਗਿਆ, ਠੋਕਰਾਂ ਵੱਜਦੀਆਂ ਨੇ। ਤੇ ਇੱਥੇ ਫਿਰ ਨਾਲ ਹੀ ਬਾਬਾ ਕਬੀਰ ਜੀ ਕਹਿੰਦੇ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਫਿਰ ਮਨ ਵਿੱਚ ਖਿਆਲ ਹੋਇਆ, ਐਸਾ ਤੇਰਾ ਦਾਸ ਹੋਏ, ਜਿਉ ਧਰਨੀ ਮੈਂ ਖੇਹ। ਕਹਿੰਦੇ ਖੇਹ ਬਣ ਜਾ। ਖੇਹ ਸਮਝਦੇ ਆ ਨਾ, ਮਿੱਟੀ। ਬਾਬਾ ਕਬੀਰ ਜੀ ਕਹਿੰਦੇ ਰੋੜੇ ਨੂੰ ਛੱਡ ਵੀ ਖੇਹ ਬਣ ਜਾ। ਆਪਣੇ ਮਨ ਦੀ ਅਵਸਥਾ ਦੱਸਦੇ ਬਾਬਾ ਕਬੀਰ ਜੀ, ਕਹਿੰਦੇ ਖੇਹ ਬਣ ਜਾ, ਮਿੱਟੀ ਬਣ ਜਾ। ਮਨ ਵਿੱਚ ਹੋਇਆ, ਖਿਆਲ ਆਇਆ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇਹ। ਕਬੀਰ ਖੇਹ ਹੁਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ। ਕਹਿੰਦੇ ਜੇ ਮਿੱਟੀ ਬਣ ਗਿਆ, ਉਹ ਕਹਿੰਦੇ ਤੁਰੇ ਆਉਂਦੇ ਜਾਂਦਿਆਂ ਦੇ ਕਹਿੰਦੇ ਰਾਹੀਆਂ ਤੇ ਅੰਗ ਉੱਤੇ, ਕੱਪੜਿਆਂ ਉੱਤੇ, ਆ ਮੰਨ ਲਓ ਸੋਹਣੇ ਵਸਤਰ ਪਾਏ ਨੇ, ਤੁਰਿਆ ਜਾਂਦਾ ਹੈ, ਗੱਡੀ ਲੰਘਦੀ ਹੈ, ਕਹਿੰਦੇ ਘੱਟਾ ਉੱਡਿਆ ਤੇ ਕੱਪੜਿਆਂ ਤੇ ਪੈ ਗਿਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤਨ ਤੇ ਪੈ ਗਿਆ। ਕਬੀਰ ਖੇਹ ਹੁਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ। ਕਹਿੰਦੇ ਮਨਾ ਰੋੜਾ ਬਣਿਆ, ਉਹ ਪੈਰ ਦੀ ਠੋਕਰ ਬਣ ਗਿਆ, ਫਿਰ ਵੀ ਤੁਰੇ ਆਉਂਦੇ ਰਾਹੀ ਦੇ ਪੈਰ ਦੇ ਵਿੱਚ ਵੱਜਦਾ ਹੈ, ਉਹ ਵੀ ਇੱਕ ਦਰਦ, ਇੱਕ ਪੀੜਾ ਦਿੰਦਾ ਹੈ। ਕਹਿੰਦੇ ਮਨਾ ਰੋੜੇ ਨੂੰ ਛੱਡ, ਕਹਿੰਦੇ ਮਿੱਟੀ ਬਣ ਜਾ। ਮਿੱਟੀ ਤੋਂ ਖਿਆਲ ਆਇਆ, ਕਹਿੰਦੇ ਇਹ ਵੀ ਤੁਰੇ ਜਾਂਦੇ ਰਾਹੀਆਂ ਦੇ ਕੱਪੜਿਆਂ ਤੇ ਪੈਂਦੀ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਬੀਰ ਖੇਹ ਹੁਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ।
ਹਰ ਜਨ ਐਸਾ ਚਾਹੀਐ ਜਿਉ ਪਾਨੀ ਸਰਬੰਗ। ਕਹਿੰਦੇ ਖੇਹ ਛੱਡ ਦੇ ਮਨਾ, ਬਾਬਾ ਕਬੀਰ ਜੀ ਆਪਣੀ ਅਵਸਥਾ ਦੱਸਦੇ ਆ, ਕਹਿੰਦੇ ਮਨਾ ਖੇਹ ਨੂੰ ਰਹਿਣ ਦੇ, ਪਾਣੀ ਬਣ ਜਾ, ਪਾਣੀ ਬਣ ਜਾ। ਜਿਉ ਪਾਨੀ ਸਰਬੰਗ, ਕਹਿੰਦੇ ਪਾਣੀ ਬਣ ਜਾ। ਕਹਿੰਦੇ ਪਾਣੀ ਕਾਹਦਾ ਬਣਿਆ? ਆ ਗਰਮੀ ਹੋ ਗਈ, ਲੋਕੀ ਠੰਡੇ ਪਾਣੀ ਨੂੰ ਤਰਸਦੇ ਨੇ, ਇੱਥੇ ਗਰਮ ਹੋ ਗਿਆ। ਆਖੋ ਸਤਨਾਮ ਐਦਾਂ ਨਹੀਂ ਹੁੰਦਾ, ਘਰਾਂ ਵਿੱਚ ਟੈਂਕੀਆਂ ਦਾ ਪਾਣੀ ਗਰਮ ਹੁੰਦਾ, ਲੋਕੀ ਕਹਿੰਦੇ ਪਾਣੀ ਠੰਡਾ ਸ਼ੀਤਲ ਪਾਣੀ ਪੀਣ ਨੂੰ ਦਿਲ ਕਰਦਾ ਹੈ, ਕਹਿੰਦੇ ਉਹ ਪਾਣੀ ਗਰਮ ਹੋ ਗਿਆ, ਉਹ ਪਾਣੀ ਵੀ ਆਪਣਾ ਸੁਭਾਅ ਬਦਲ ਲੈਂਦਾ ਹੈ।
ਸ਼੍ਰੀ ਵਾਹਿਗੁਰੂ।
ਕਹਿੰਦੇ ਸਰਦੀਆਂ ਵਿੱਚ ਗਰਮ ਦੀ ਲੋੜ ਹੈ, ਉਦੋਂ ਇਹ ਠੰਡਾ ਹੋ ਜਾਂਦਾ ਹੈ। ਆਖੋ ਸਤਨਾਮ ਕਬੀਰ ਖੇਹ ਹੁਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ।
ਸ਼੍ਰੀ ਵਾਹਿਗੁਰੂ ਜੀ।
ਹਰ ਜਨ ਐਸਾ ਚਾਹੀਐ ਜਿਉ ਪਾਨੀ ਸਰਬੰਗ। ਕਬੀਰ ਪਾਨੀ ਹੁਆ ਤਾ ਕਿਆ ਭਇਆ,
ਵਾਹ।
ਸੀਰਾ ਤਾਤਾ ਹੋਏ। ਕਹਿੰਦੇ ਕਦੇ ਤੱਤਾ ਤੇ ਕਦੇ ਗਰਮ ਹੋ ਜਾਂਦਾ ਹੈ। ਕਹਿੰਦੇ ਮਨਾ ਛੱਡ ਪਾਣੀ ਨੂੰ ਵੀ। ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ। ਉਹ ਮਨਾ ਕਿਦਾਂ ਦਾ ਹੋਵੇਂ, ਕਿਸੇ ਸਾਧੂ ਦੀ ਸੰਗਤ ਮਿਲ ਗਈ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਭਾਈ ਸਾਹਿਬ ਸ਼ਬਦ ਪੜ੍ਹਦੇ ਸੀ ਨਾ ਬਾਬਾ ਜੀ ਦੇ ਸੁਪੁੱਤਰ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਸੁਣਿਓ, ਇੱਥੇ ਬਚਨ ਯਾਦ ਆਇਆ, ਬਾਬਾ ਕਬੀਰ ਜੀ ਕਹਿੰਦੇ ਐਦਾਂ ਦਾ ਬਣ ਜਾ। ਕਿਵੇਂ ਦਾ? ਕਹਿੰਦੇ ਜਿੱਦਾਂ ਦਾ ਰੱਬ ਹੈ, ਜਿਵੇਂ ਦਾ ਉਹਨੂੰ ਭਾਜੇ। ਆਖੋ ਸਤਨਾਮ ਜਿਹੜਾ ਪਿਆਰਾ ਸ਼ਬਦ ਵਰਤਦੇ ਆ ਨਾ, ਉਸ ਨਿਰੰਕਾਰ ਨੂੰ ਵਰਤਿਆ ਗਿਆ ਸ਼ਬਦ ਪਿਆਰਾ।
ਸ਼੍ਰੀ ਵਾਹਿਗੁਰੂ ਜੀ।